ਉਹ ਮੇਰੇ ਹਸਬੈਂਡ ਨੂੰ ਕੁਛ ਹੋਣ ਲੱਗ ਪਿਆ ਸੀਗਾ, ਜਿਵੇਂ ਦਿਲ 'ਚ ਦਰਦ ਜਾਂ ਕੁਛ ਇੱਦਾਂ ਹੋਣ ਲੱਗ ਪਿਆ ਸੀਗਾ।
ਘਬਰਾਹਟ ਜਿਹੀ, ਅਟੈਕ ਟਾਈਪ ਜਿਹੜਾ।
ਉਹ ਫਿਰ ਉਹਨਾਂ ਕੋਲ ਗੱਡੀ ਬ੍ਰੇਕ ਨਹੀਂ ਲੱਗੀ ਉਹਨਾਂ ਕੋਲ ਅਤੇ ਉਹ ਅਚਾਨਕ ਕਿਸੇ 'ਚ ਵੱਜ ਕੇ ਗੱਡੀ ਸਿੱਧੀ ਵਿੱਚ ਗਿਰ ਗਈ।
ਬਸ ਜਾਣ ਕੇ ਇੱਕਦਮ ਛੱਪੜ ਵੱਲ ਨੂੰ ਤੇਜ਼ ਹੋ ਕੇ ਚਲ ਗਈ ਆ। ਫਿਰ ਦੇਖਿਆ ਇਹਨਾਂ ਨੂੰ ਤਾਂ ਇਹ ਬੇਟਾ ਇਹਨਾਂ ਦਾ ਤਾਕੀ ਜੀ ਨਹੀਂ ਫੜਿਆ ਆਇਆ ਸੀਗਾ, ਗੱਡੀ ਡੁੱਬੀ ਹੋਈ ਸੀ ਸਾਰੀ ਪਾਣੀ 'ਚ।
ਹੂੰ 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 ਹੂੰ
ਮੈਂ ਫਿਰ ਫਟਾਫਟ ਕੱਪੜੇ ਲਾਹ ਕੇ ਆਪਣੇ ਤੇ ਛਾਲ ਮਾਰੀ ਵਿੱਚ ਅਤੇ ਇਹਨਾਂ ਦਾ ਬੇਟਾ ਫੜ ਕੇ ਕੱਢਿਆ ਪਹਿਲਾਂ, ਫਿਰ ਇਹਨੇ ਮੇਰੀ ਬਾਂਹ ਫੜ ਲਈ ਅਤੇ ਇਹ ਵੀ ਖਿੱਚ ਹੋ ਗਏ ਸ਼ੀਸ਼ੇ 'ਚ ਹੀ।
ਹੂੰ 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 ਹੂੰ।
ਫਿਰ ਸਾਤੋਂ ਵਿੰਡੋ ਨਹੀਂ ਖੁੱਲ੍ਹੀਆਂ, ਵਿੰਡੋ ਖੁੱਲ੍ਹਣ ਨੂੰ ਥੋੜ੍ਹਾ ਟਾਈਮ ਲੱਗਣ ਕਰਕੇ ਹੁਣ ਉਹ ਥੋੜ੍ਹੇ ਬੇਹੋਸ਼ੀ ਦੀ ਹਾਲਤ ਵਿੱਚ ਲੈ ਕੇ ਗਏ ਉਹਨਾਂ ਨੂੰ ਦੋ ਜਾਣਿਆਂ ਨੂੰ।
ਉਹ ਕਿੰਨਾ ਟਾਈਮ?
ਉਹ ਜੀ ਘੱਟੋ ਘੱਟ ਅੱਧਾ ਘੰਟਾ ਸਾਨੂੰ ਲੱਗ ਗਿਆ ਕੱਢਦਿਆਂ ਨੂੰ।
ਇਸ ਵੇਲੇ ਦੀ ਨਵਾਂਸ਼ਹਿਰ ਫਗਵਾੜਾ ਨੈਸ਼ਨਲ ਹਾਈਵੇ ਤੋਂ ਵੱਡੀ ਖਬਰ ਆ ਰਹੀ ਹੈ, ਜਿੱਥੇ ਇੱਕ ਤੇਜ਼ ਰਫ਼ਤਾਰ ਕਾਰ ਬੇਕਾਬੂ ਹੋ ਕੇ ਛੱਪੜ ਦੇ ਵਿੱਚ ਡਿੱਗ ਪਈ ਹੈ ਤੇ ਜਿਸ ਦੇ ਵਿੱਚ 2 ਲੋਕਾਂ ਦੀ ਮੌਤ ਹੋ ਗਈ ਹੈ। ਤੁਹਾਨੂੰ ਦੱਸਦੇ ਕਿ ਜਦੋਂ ਕਾਰ ਪਲਟੀ ਖਾ ਕੇ ਛੱਪੜ ਦੇ ਵਿੱਚ ਡਿੱਗੀ ਤਾਂ ਮੌਕੇ ਤੇ ਵੀ ਸੜਕ ਦੇ ਕਿਨਾਰੇ ਖੜੇ ਮੁੰਡੇ ਭੱਜ ਕੇ ਆ ਗਏ ਤੇ ਜਦੋਂ ਕਾਰ ਡੁੱਬ ਰਹੀ ਸੀ ਤਾਂ ਪਿਛਲੀ ਸੀਟ ਤੇ ਬੈਠੇ ਮਾਂ ਪੁੱਤ ਨੂੰ ਤਾਂ ਲੋਕਾਂ ਨੇ ਔਖਾ ਸੌਖਾ ਬਚਾ ਲਿਆ, ਪਰ ਜਿਹੜੇ ਫਰੰਟ ਸੀਟ ਤੇ ਬੈਠੇ ਸੀ ਉਹਨਾਂ ਨੂੰ ਨਹੀਂ ਬਚਾ ਸਕੇ। ਜਦੋਂ ਤੱਕ ਫਰੰਟ ਸੀਟ ਤੇ ਬੈਠੇ ਕਾਰ ਡਰਾਈਵਰ ਤੇ ਉਸ ਦੀ ਮਾਸੀ ਨੂੰ ਕੱਢਣ ਲੱਗੇ ਤਾਂ ਕਾਰ ਪੂਰੀ ਤਰ੍ਹਾਂ ਛੱਪੜ ਦੇ ਵਿੱਚ ਧੁੱਸ ਗਈ ਸੀ। ਤਾਂ ਫਿਰ ਕ੍ਰੇਨ ਦੀ ਮਦਦ ਦੇ ਨਾਲ ਉਸ ਕਾਰ ਨੂੰ ਬਾਹਰ ਕੱਢਿਆ, ਪਰ ਉਹਨਾਂ ਦੀ ਜਾਨ ਨੂੰ ਨਹੀਂ ਬਚਾ ਪਾਏ, ਕਿਉਂਕਿ ਅੱਧਾ ਘੰਟਾ ਗੱਡੀ ਪਾਣੀ ਦੇ ਛੱਪੜ ਦੇ ਵਿੱਚ ਫਸੀ ਰਹੀ। ਪਰ ਪਿੰਡ ਦੇ ਮੁੰਡਿਆਂ ਦੀ ਮਦਦ ਦੇ ਨਾਲ ਮਾਂ ਅਤੇ ਉਸਦੇ ਛੋਟੇ ਬੱਚੇ ਨੂੰ ਬਚਾ ਲਿਆ ਗਿਆ।
ਤੋਂ ਆਏ ਸੀਗੇ ਅਸੀਂ।
ਅੱਛਾ, ਕਿੱਥੇ ਜਾਣਾ ਸੀਗਾ?
ਅਸੀਂ ਜਲੰਧਰ ਜਾਣਾ ਸੀ ਮਾਸੀ ਉਹਨਾਂ ਕੋਲ।
ਅੱਛਾ, ਕਿੰਨੇ ਜਣੇ ਸੀ ਗੱਡੀ 'ਚ?
ਅਸੀਂ ਚਾਰ ਜਾਣੇ ਸੀਗੇ, ਮੈਂ, ਮੇਰਾ ਬੇਟਾ, ਮੇਰੇ ਹਸਬੈਂਡ ਅਤੇ ਮੇਰੇ ਮਾਸੀ ਜੀ।
ਕੀ ਕਿੱਦਾਂ? ਹਾਂ, ਕੌਣ ਕੌਣ ਸੀ? ਅੱਛਾ, ਤੇ ਕਿਵੇਂ ਹੋਇਆ ਇੱਕਦਮ ਇਹ ਜਿਹੜਾ ਹੋਇਆ?
ਉਹ ਮੇਰੇ ਹਸਬੈਂਡ ਨੂੰ ਕੁਛ ਹੋਣ ਲੱਗ ਪਿਆ ਸੀਗਾ, ਜਿਵੇਂ ਦਿਲ 'ਚ ਦਰਦ ਜਾਂ ਕੁਛ ਇੱਦਾਂ ਹੋਣ ਲੱਗ ਪਿਆ ਸੀਗਾ।
ਘਬਰਾਹਟ ਜਿਹੀ, ਅਟੈਕ ਟਾਈਪ ਜਿਹੜਾ।
ਹਾਂਜੀ।
ਅੱਛਾ।
ਅਤੇ ਉਹ ਫਿਰ ਉਹਨਾਂ ਕੋਲ ਗੱਡੀ ਬ੍ਰੇਕ ਨਹੀਂ ਲੱਗੀ ਉਹਨਾਂ ਕੋਲ ਅਤੇ ਉਹ ਅਚਾਨਕ ਕਿਸੇ 'ਚ ਵੱਜ ਕੇ ਗੱਡੀ ਸਿੱਧੀ ਵਿੱਚ ਗਿਰ ਗਈ।
ਅੱਛਾ, ਤੇ ਤੁਸੀਂ ਜਿਹੜਾ ਤੁਹਾਡਾ ਹਸਬੈਂਡ ਔਰ ਤੁਹਾਡੀ ਨਾਲ ਕੌਣ?
ਮੇਰੇ ਹਸਬੈਂਡ ਅਤੇ ਮੇਰੇ ਮਾਸੀ ਜੀ।
ਮਾਸੀ ਜੀ ਆ ਜਿਹੜੇ ਜਿਹੜੇ ਹੁਣ ਜ਼ਿਆਦਾ ਦੋ ਜਿਹੜੇ ਜਿਹਨੂੰ ਕੱਢ ਲਿਆ ਗਿਆ ਬਾਹਰ, ਉਹਨਾਂ ਨੂੰ ਹਸਪੀਟਲ ਲੈ ਗਏ ਆ, ਪਤਾ ਲੱਗਾ ਤੁਹਾਨੂੰ?
ਹਾਂਜੀ, ਹਾਂਜੀ, ਹਾਂਜੀ।
ਲੈ ਗਏ
ਹਾਂਜੀ।
ਹਾਂਜੀ।
ਹਸਬੈਂਡ ਨੂੰ ਵੀ ਲੈ ਗਏ।
ਤੇ ਅਚਨਚੇਤ ਹੋਇਆ ਜਾਂ ਮਤਲਬ ਇੱਕਦਮ ਅਟੈਕ ਹੋਣ ਨਾਲ ਹੀ ਹੋਇਆ ਜਿਹੜਾ ਗੱਡੀ ਕੰਬ ਗਈ ਨਾ,
ਇਹ ਨਹੀਂ ਪਤਾ ਵੀ ਅਟੈਕ ਹੋ ਕੇ ਕਿਆ ਹੋਇਆ।
ਕੰਬ ਗਈ ਗੱਡੀ ਇੱਕ ਸਾਈਡ ਦੇ ਵਿੱਚ ਜਾ ਰਹੀ।
ਹਾਂਜੀ, ਹਾਂਜੀ।
ਤੁਹਾਨੂੰ ਫਿਰ ਕਿੰਨੇ ਚਿਰ ਚ ਕੱਢ ਲਿਆ ਬਾਹਰ? ਉਸੇ ਪਹਿਲੇ ਬਾਹਰ?
ਬਸ 2 ਕੁ ਮਿੰਟ ਬਾਅਦ ਮੈਂ ਵਿੱਚ ਵੜ ਗਿਆ ਸੀ।
ਥੋੜ੍ਹੇ ਟਾਈਮ ਬਾਅਦ ਕੱਢ ਲਿਆ ਸੀ, ਜਲਦੀ ਕੱਢ ਲਿਆ ਸੀਗਾ।
ਉੱਦਾਂ ਤੁਸੀਂ ਕਿੱਥੇ ਦੇ ਰਹਿਣ ਵਾਲੇ ਹੋ?
ਅਸੀਂ ਗੜ੍ਹਸ਼ੰਕਰ ਬਗਵਈ ਪਿੰਡ ਦੇ।
ਬਗਵਾਈ ਪਿੰਡ ਦੇ ਆ।
ਹਾਂਜੀ।
ਅਮਰਜੀਤ ਸਿੰਘ ਬੂਏ ਤੋਂ ਆ।
ਕਿਹੜੇ ਪਿੰਡ? ਅੱਛਾ, ਇਹ ਜਿਹੜਾ ਕਾਂਡ ਹੋਇਆ ਹੁਣੇ ਗੱਡੀ ਪਲਟੀ, ਕੀ ਗੱਲ ਤੁਸੀਂ ਅੱਖੀਂ ਦੇਖੀ ਹੈ?
ਹਾਂਜੀ ਹਾਂਜੀ। ਗੱਡੀ ਬੰਗੇ ਵੱਲੋਂ ਆ ਰਹੀ ਸੀ, ਬਸ ਜਾਣ ਕੇ ਇੱਕਦਮ ਛੱਪੜ ਵੱਲ ਨੂੰ ਤੇਜ਼ ਹੋ ਕੇ ਚਲ ਗਈ ਆ।
ਹੂੰ
ਮੈਂ ਆਪਣੀ ਗੱਡੀ ਇਸ ਪਾਸੇ ਲਾ ਕੇ ਦੇਖਿਆ ਤਾਂ ਉੱਥੇ ਕਾਫੀ ਹੋ ਗਿਆ, ਇਕੱਠ ਮੱਠ ਹੋ ਗਿਆ ਸੀ।
ਹੂੰ ਹੂੰ ਹੂੰ
ਪਰ ਮੈਂ ਫਿਰ ਦੇਖਿਆ ਇਹਨਾਂ ਨੂੰ ਤਾਂ ਇਹ ਬੇਟਾ ਇਹਨਾਂ ਦਾ ਤਾਕੀ ਜੀ ਨਹੀਂ ਫੜਿਆ ਆਇਆ ਸੀਗਾ, ਗੱਡੀ ਡੁੱਬੀ ਹੋਈ ਸੀ ਸਾਰੀ ਪਾਣੀ 'ਚ।
ਹੂੰ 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 ਹੂੰ
ਮੈਂ ਫਿਰ ਫਟਾਫਟ ਕੱਪੜੇ ਲਾਹ ਕੇ ਆਪਣੇ ਤੇ ਛਾਲ ਮਾਰੀ ਵਿੱਚ ਅਤੇ ਇਹਨਾਂ ਦਾ ਬੇਟਾ ਫੜ ਕੇ ਕੱਢਿਆ ਪਹਿਲਾਂ, ਫਿਰ ਇਹਨੇ ਮੇਰੀ ਬਾਂਹ ਫੜ ਲਈ ਅਤੇ ਇਹ ਵੀ ਖਿੱਚ ਹੋ ਗਏ ਸ਼ੀਸ਼ੇ 'ਚ ਹੀ।
ਹੂੰ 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 ਹੂੰ
ਫਿਰ ਸਾਤੋਂ ਵਿੰਡੋ ਨਹੀਂ ਖੁੱਲ੍ਹੀਆਂ, ਵਿੰਡੋ ਖੁੱਲ੍ਹਣ ਨੂੰ ਥੋੜ੍ਹਾ ਟਾਈਮ ਲੱਗਣ ਕਰਕੇ ਹੁਣ ਉਹ ਥੋੜ੍ਹੇ ਬੇਹੋਸ਼ੀ ਦੀ ਹਾਲਤ ਵਿੱਚ ਲੈ ਕੇ ਗਏ ਉਹਨਾਂ ਨੂੰ ਦੋ ਜਾਣਿਆਂ ਨੂੰ।
ਉਹ ਕਿੰਨਾ ਟਾਈਮ ਰਹੇ ਉਹਨਾਂ ਨੂੰ?
ਉਹ ਜੀ ਘੱਟੋ ਘੱਟ ਅੱਧਾ ਘੰਟਾ ਸਾਨੂੰ ਲੱਗ ਗਿਆ ਕੱਢਦਿਆਂ ਨੂੰ।
ਤੇ ਪੁਲਿਸ ਦੀ ਚੌਂਕੀ, ਪੁਲਿਸ ਦੀ ਹੈਲਪ
ਪੁਲਿਸ ਚੌਕੀ ਆ ਗਈ ਸੀ, ਐਂਬੂਲੈਂਸ ਆਉਣ ਨੂੰ ਘੱਟੋ ਘੱਟ 40 ਮਿੰਟ ਲਾਤੇ ਜੀ। ਦੇਖੋ ਆਹ ਟੂਲ ਟੈਕਸ ਸਾਡੇ 5 ਕਿਲੋਮੀਟਰ ਟੂਲ ਟੈਕਸ ਆ।
ਡਿਲੀਵਰ, ਮਤਲਬ ਜੇ ਐਮਰਜੈਂਸੀ ਐਂਬੂਲੈਂਸ ਆ ਜਾਂਦੀ ਤੇ ਕੋਈ ਚਾਂਸਸ ਸੀਗੇ?
ਐਮਰਜੈਂਸੀ, ਹਾਂਜੀ, ਚਾਂਸ ਸੀ। ਟੂਲ ਪਲਾਜ਼ੇ ਵਾਲੇ ਆਪਣੀ ਜੈਕ ਕਰੇਨ ਘੱਲ ਦਿੰਦੇ ਟਾਈਮ ਨਾਲ, ਟਰੈਕਟਰ ਪਾ ਕੇ ਅਸੀਂ ਰੱਸੇ ਤੋੜਦੇ ਰਹੇ ਵਾਰ-ਵਾਰ, ਟਾਈਮ ਕਾਫੀ ਲੱਗ ਗਿਆ ਸਾਨੂੰ, ਮੁਸ਼ੱਕਤ ਬਹੁਤ ਕਰਨੀ ਪਈ ਜੀ।
ਹੂੰ ਹੂੰ ਰਸਤੇ ਤੋੜ ਰਹੇ, ਹਾਂ। ਕੀ ਲੱਗਦਾ ਤੁਹਾਨੂੰ ਜਿਹੜੇ ਉਹਨਾਂ ਦੀ
ਦੇਖੋ ਨਾ, ਸਾਹ ਵਗੈਰਾ ਤਾਂ ਸੀਗੇ ਚੱਲਦੇ ਜੀ।
ਅੱਛਾ।
ਹਾਂਜੀ, ਹੁਣ ਦੇਖੋ ਕੀ ਕਹਿੰਦੇ ਆ, ਹੁਣ ਐਂਬੂਲੈਂਸ 'ਚ ਲੈ ਕੇ ਗਏ ਆ।
ਹੂੰ।
ਹਾਂਜੀ,
ਪੁਲਿਸ ਦੀ ਵਧੀਆ ਕਾਰਜਕਾਰੀ ਰਹੀ ਆ।
ਪੁਲਿਸ ਵਾਲੇ ਉਦੋਂ ਆ ਗਏ ਸੀ ਚੌਂਕੀ ਤੋਂ, ਪੁਲਿਸ ਵਾਲੇ ਉਦੋਂ ਆ ਗਏ।
ਪੁਲਿਸ ਮਤਲਬ ਇਹ ਕਹਿਣ ਦਾ ਐਂਬੂਲੈਂਸ ਲੇਟ ਆਈ ਹੈ, ਉਹਨਾਂ ਨੂੰ ਮੈਡੀਕਲ ਜਿਹੜੀ ਟ੍ਰੀਟਮੈਂਟ ਮਿਲ ਜਾਂਦੀ।
ਹਾਂਜੀ, ਪੁਲਿਸ ਵਾਲੇ ਉਦੋਂ ਹੀ ਮੇਰੇ ਨਾਲੇ ਬਿਲਕੁਲ ਪੁਲਿਸ ਵਾਲੇ ਤਾਂ ਉਦੋਂ ਇੱਥੋਂ ਦੌੜ ਕੇ ਆ ਗਏ ਸੀਗੇ।
ਜੇ ਟਰੈਕਟਰ ਦੀ ਬਜਾਏ ਜੇ ਕ੍ਰੇਨ ਪਹਿਲਾਂ ਆ ਜਾਂਦੀ ਤਾਂ ਵੀ।
ਹਾਂਜੀ, ਟਰੈਕਟਰ ਮੰਡੀ ਆਪਣੇ ਗੰਨਾ ਤੋਂ ਗੰਨਾ ਲਾ ਕੇ ਆਉਂਦਾ ਸੀਗਾ ਟਰੈਕਟਰ ਵਾਲਾ, ਤਾਂ ਉਸੇ ਟਾਈਮ ਆਪਣਾ ਟਰੈਕਟਰ ਅਸੀਂ ਟਰੈਲੀ ਰੋਡ 'ਤੇ ਕੱਢ ਕੇ ਅਤੇ ਉਹਦਾ ਰੱਸਾ ਪਾਉਣ ਲੱਗ ਪਏ ਸੀ।
ਹੂੰ ਹੂੰ।